ਬਾਕੀ ਦੁੱਧ ਨੂੰ ਚੰਗੀਆਂ ਹੁੰਦੀਆਂ ਇਹ, ਬਾਕੀ ਫੈਟ ਵੀ ਇਹਨਾਂ ਦੀ ਬਹੁਤ ਵਧੀਆ ਹੁੰਦੀ ਹੈਗੀ। ਸੰਘਣਾ ਦੁੱਧ ਹੁੰਦਾ, ਜਿਹਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਤਾਂ ਵੀ ਬਹੁਤ ਚੰਗੀਆਂ ਹੁੰਦੀਆਂ ਗੀਆਂ। ਤੇ ਬਾਕੀ ਬਾਡੀ ਬਣਤਰ ਦੀ ਬਹੁਤ ਸੋਹਣੀ ਚੰਗੀ ਆ। ਤੇ ਥਣਾ ਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਸਾਰਿਆਂ ਦਾ Dhaliwal Dairy Farm ਦੇ ਉੱਤੇ। ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਢੈਪੀ ਤੋਂ, ਤਹਿਸੀਲ ਇਹਨੂੰ ਪੈ ਜਾਂਦੀ ਹੈ ਜੈਤੋ ਤੇ ਜ਼ਿਲ੍ਹਾ ਪੈ ਜਾਂਦਾ ਫਰੀਦਕੋਟ। ਤੇ ਸਾਹਮਣੇ ਜਿਹੜੀ ਤੁਸੀਂ ਜਰਸੀ ਵਹਿੜ ਦੇਖ ਰਹੇ ਹੋ, ਇਹ ਵਿਕਾਊ ਹੈਗੀ ਤੇ ਕੁਛ ਦਿਨ ਕੱਢਦੀ ਹੈਗੀ, 10 ਤੋਂ 12 ਦਿਨਾਂ ਦੀ ਹਜੇ ਕੱਚੀ ਆ ਇਹ।
10-12। ਹਾਂ ਲੱਗੀ।
ਤੇ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਵਪਾਰ ਦਾ ਕੰਮ ਆ ਬਾਈ ਦਾ। ਬਾਕੀ ਆਪਾਂ ਥੋੜ੍ਹੀ ਡਿਟੇਲ ਲੈ ਲੈਂਦੇ ਹਾਂ ਬਾਈ ਤੋਂ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਬਾਈ ਆਪਣਾ ਨਾਂ ਦੱਸ ਦਿਓ ਜੀ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਢੈਪੀ, ਜ਼ਿਲ੍ਹਾ ਫਰੀਦਕੋਟ।
ਠੀਕ ਹੈ ਜੀ। ਤੇ ਜਿਹੜੀ ਬਾਈ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ, ਇਹਦੀ ਕੀ ਡਿਟੇਲ ਆ ਗਈ, ਕਿਹੜੇ ਸੂਏ ਸੂਣਾ ਇਹਨੇ ਜੀ?
ਹਾਂਜੀ। ਦੂਜਾ ਸੂਆ ਸੂਣਾ ਬਾਈ, ਪੰਜਾਬ ਵਾਲੀ ਜਰਸੀ ਆ, ਪਿਓਰ ਪੰਜਾਬ ਵਾਲੀ ਜਰਸੀ ਆ, ਅੰਗਾਂ ਪੈਰਾਂ ਦੀ ਖੁੱਲੀ ਆ, ਚੰਗਾ ਮੋਟਾ ਥਣ ਲੱਗਿਆ।
ਕਿੰਨੇ ਦਿਨਾਂ ਦੀ ਕੱਚੀ ਹੈ? ਠੀਕ ਆ, ਠੀਕ ਆ ਬਾਈ।
ਪਿਛਲੇ ਸੂਏ ਬਾਈ ਇਹਨੇ ਦਿੱਤਾ ਆ 14 ਕਿਲੋ ਦੁੱਧ। ਐਤਕੀ ਮਤਲਬ ਕਿ ਵੱਧ ਦੀ ਉਮੀਦ ਆ, ਐਤਕੀ ਮਤਲਬ ਕਿ 18-17 ਕਿਲੋ ਪੋਲੇ ਹੱਥ ਨਾਲ ਦੇ ਸਕਦੀ ਆ।
ਇਸ ਵਾਰ ਕੀ ਉਮੀਦ ਆ? 17-18 ਦੇ ਸਕਦੀ ਹੈ, ਬਾਕੀ ਸੇਵਾ ਤੇ ਹੁੰਦਾ ਹਨਾ।
ਹਾਂ, ਵੀ ਪਿਛਲੇ ਸੂਏ ਮਾਲਕਾਂ ਨੇ ਇੰਨਾ ਦੱਸਿਆ ਆਪਾਂ ਨੂੰ 14 ਕਿਲੋ ਦਿੱਤਾ ਪਹਿਲੇ, ਐਤਕੀ ਸੋਹਣਾ ਦੂਜੇ ਬਾਈ, ਅੰਗਾਂ ਪੈਰਾਂ ਦੀ ਖੁੱਲੀ ਆ।
ਠੀਕ ਆ, ਵੀ ਜਿੱਥੋਂ ਆਪਾਂ ਲਈ ਆ ਹਨਾ।
ਪਿੰਡ ਆਪਣਾ ਢੈਪੀ, ਜ਼ਿਲ੍ਹਾ ਫਰੀਦਕੋਟ, ਨਾਲ ਪਿੰਡ ਰਹਿ ਗਿਆ ਮੱਤਾ ਤੇ ਰਮਾਣਾ, ਇੱਧਰ ਗੁਰੂ ਢਾਬ ਤੇ ਪਿੰਡ ਸਰਾਵਾਂ, ਇੱਧਰ ਹਰੀਨੌ।
ਠੀਕ ਆ, ਠੀਕ ਆ ਜੀ। ਆਹੋ ਠੀਕ ਹੈ ਜੀ। ਤੇ ਬਾਕੀ ਜੈਤੋ ਤੋਂ ਕੋਟਕਪੂਰਾ ਰੋਡ ਪਾਸੇ ਹੀ ਰਹਿ ਜਾਂਦਾ ਹਨਾ।
ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਠੀਕ ਆ ਬਾਈ, ਕੰਮ ਆਪਣਾ ਵਪਾਰ ਦਾ ਹੀ ਹੈ ਜੀ।
ਹਾਂ, ਵਪਾਰ ਦਾ ਬਾਈ।
ਤੇ ਪਸ਼ੂ ਆਪਣੇ ਕੋਲ ਕਿਸ ਤਰ੍ਹਾਂ ਦੇ ਆਉਂਦੇ ਆ?
ਪਸ਼ੂ ਆਪਣੇ ਕੋਲੇ ਸਾਰੇ ਆਉਂਦੇ ਵੀਰੇ, ਮੱਝਾਂ ਵੀ ਆਉਂਦੀਆਂ ਵੀਰੇ, ਗਾਈਆਂ ਵੀਰੇ, ਸਭ।
ਮੱਝਾਂ, ਗਾਈਆਂ? ਗਾਈਆਂ, ਤੋਕੜਾਂ, ਸੱਜਰਾਂ, ਹਰੇਕ ਤਰ੍ਹਾਂ ਦਾ ਮਾਲ।
ਹਾਂ ਹਾਂ, ਹਰੇਕ ਤਰ੍ਹਾਂ ਦਾ ਆਉਂਦਾ ਵੀਰੇ।
ਕਿਸੇ ਤਰ੍ਹਾਂ ਦਾ ਵੀ ਕੋਈ ਮਾਲ ਖਰੀਦਣਾ ਤੁਹਾਡਾ ਉਹ ਵੀ ਕੰਟੈਕਟ ਕਰ ਸਕਦਾ ਹਨਾ।
ਹਾਂ, ਕਨੈਕਟ ਕਰ ਸਕਦਾ ਵੀਰੇ। ਨੰਬਰ ਆਪਣਾ ਹੈਗਾ 97792
97792
36541 41।
36541।
ਹਾਂਜੀ।
ਦੋਸਤੋ, ਇਸ ਨੰਬਰ ਤੋਂ ਤੁਸੀਂ ਸੰਪਰਕ ਕਰ ਸਕਦੇ ਹੋ। ਬਾਕੀ ਸਕਰੀਨ ਦੇ ਉੱਤੇ ਵੀ ਚੱਲੀ ਜਾਂਦਾ ਗਾ।
ਇਹਦਾ ਮੁੱਲ ਇਹਦਾ ਵੀਰੇ ਹੈਗਾ ਅੱਜ ਦਾ 51,000।
ਮੁੱਲ ਇਹਦਾ ਜੀ?
ਕੱਲ੍ਹ ਨੂੰ ਮਤਲਬ ਕਿ ਵੀ ਕੱਚੀ ਆ ਹਜੇ, ਕੱਲ੍ਹ ਨੂੰ ਮੁੱਲ ਹੋਰ ਹੋਊਗਾ, ਇਹ ਦੋਸਤਾਂ ਨੂੰ ਵੀ ਪਤਾ ਵੀ ਅੱਜ ਵੀ ਆਹ।
ਠੀਕ ਹੈ ਜੀ, ਠੀਕ ਹੈ। ਹਾਂਜੀ, ਵੀ ਅੱਜ ਦਾ ਮੁੱਲ ਆ ਇਹ ਤੇ ਬਾਕੀ ਤਿਆਰੀ ਤੇ ਮੁੱਲ ਹੋਰ ਹੋਊ ਹਨਾ,
ਹਾਂ ਹਾਂ, ਵਿੱਚੋਂ ਮਾਨ ਤਾਨ ਥੋੜਾ ਘਣਾ ਹੋ ਜਾਊਗਾ।
ਮਾਨਦਾਨ ਵਿੱਚੋਂ ਹੋ ਜਾਊਗਾ।
ਹਾਂ, ਤੇ ਬਾਕੀ ਬਾਈ ਊਂ ਮਤਲਬ ਕਿ ਸਾਫ ਸੁਥਰੀ ਹੈ ਗਾਂ, ਹੱਡਾਂ ਪੈਰਾਂ ਦੀ ਪੂਰੀ ਖੁੱਲੀ ਹੈ, ਪੰਜਾਬ ਵਾਲੀ ਜਰਸੀ ਹੈ ਬਾਈ।
ਤੇ ਠੀਕ ਹੈ, ਤੇ ਤੋਰ ਕੇ ਦਿਖਾ ਦਿਓ।
ਤੋਰ ਕੇ ਵਿਖਾ
ਲਓ ਵੀ ਦੋਸਤੋ, ਡਿਟੇਲ ਆਪਾਂ ਤੁਹਾਨੂੰ ਤਕਰੀਬਨ ਲਈ ਦਿੱਤੀ ਹੈਗੀ। ਤੇ ਜਿਹਨੇ ਜਰਸੀ ਖਰੀਦਣੀ ਆ ਤੁਸੀਂ ਖਰੀਦ ਸਕਦੇ ਹੋ। ਬਾਕੀ ਦੁੱਧ ਨੂੰ ਚੰਗੀਆਂ ਹੁੰਦੀਆਂ ਇਹ, ਬਾਕੀ ਫੈਟ ਵੀ ਇਹਨਾਂ ਦੀ ਬਹੁਤ ਵਧੀਆ ਹੁੰਦੀ ਹੈਗੀ। ਸੰਘਣਾ ਦੁੱਧ ਹੁੰਦਾ, ਜਿਹਨੇ ਘਰੇ ਦੁੱਧ ਪੀਣ ਨੂੰ ਲੈਣੀ ਆ ਤਾਂ ਵੀ ਬਹੁਤ ਚੰਗੀਆਂ ਹੁੰਦੀਆਂ ਗੀਆਂ। ਤੇ ਬਾਕੀ ਬਾਡੀ ਬਣਤਰ ਦੀ ਬਹੁਤ ਸੋਹਣੀ ਚੰਗੀ ਆ ਤੇ ਥਣਾ ਥੁਣਾ ਦੀ ਵੀ ਸਾਫ਼ ਹੈਗੀ। ਤੇ ਬਾਕੀ ਤੁਸੀਂ ਬੈਕ ਸਾਈਡ ਤੋਂ ਦੇਖ ਸਕਦੇ ਹੋ, ਹਜੇ ਕੱਚੀ ਆ ਥੋੜ੍ਹੀ ਜੀ, ਦਿਨ ਕਾਫੀ ਲੈਂਦੀ ਹੈਗੀ। ਤੇ ਮੁੱਲ ਹੈਗਾ
ਇਹਦੀ ਬਣਾ ਦੇ ਬਾਈ, ਪਤਾ ਲੱਗ ਥਣ ਤੁਹਾਨੂੰ ਵਿਖਾ ਦੀ ਸਵਾਲ।
ਇਹਦਾ 51,000। ਬਾਕੀ ਮੌਕੇ ਤੇ ਮਾਣ ਤਾਣ ਹੋ ਜੂ। ਥਣ ਥੁਣ ਦੇਖ ਸਕਦੇ ਹੋ, ਵਧੀਆ ਥਣ ਹੈਗੇ।
ਬਾਕੀ ਪਲੀ ਪੁਲੀ ਬਹੁਤ ਆ। ਹਾਂ, ਪਲੀ ਪੁਲੀ ਬਹੁਤ ਆ ਬਾਈ,
ਬਾਕੀ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਸਾਫ਼ ਸੁਥਰੀ ਹੈਗੀ। ਤੇ ਬਾਕੀ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ, ਜਿਹਨੂੰ ਵੀ ਪਸੰਦ ਆਉਂਦੀ ਹੈਗੀ।
ਪੱਠਿਆਂ ਨੂੰ ਨਹੀਂ ਜਾਂਦੀ ਫਿਰ।
ਤੇ ਵੀਡੀਓ ਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ।